ਲੱਜਾ ਰਾਖ ਲੇਹੁ ਸਭਨਾ ਜਨ ਤੋਰਾ। ਜਿਉ ਬੁਲਾਵੈ ਤਿਉ ਬੋਲਾਂ ਸੁਆਮੀ, ਕੁਦਰਤ ਕਵਣ ਹਮਾਰੀ। ਜਿਉ ਬੁਲਾਵੈ ਤਿਉ ਬੋਲਾਂ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗਤ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਨ ਸਕਾਂ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ ਵਾਲੇ।
ਬਖਸ਼ੀਆਂ ਰੂਹਾਂ ਵਾਲੇ, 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 ਬਖਸ਼ੀਆਂ ਰੂਹਾਂ ਵਾਲੇ।
ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ ਵਾਲੇ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀ, ਜਿਤਨੇ ਮਾਈ ਭਾਈ ਜਾਗਤ ਜੋਤ ਚਵਰਤ ਅਕਸ਼ਤਰ ਦੇ ਮਾਲਕ, ਆਵਾਜ਼ ਬਤਾ ਦਿਓ। ਚਵਰਤ ਅਕਸ਼ਰ ਦੇ ਮਾਲਕ ਪ੍ਰਤੱਖ ਗੱਦੀ ਤੇ ਬਿਰਾਜਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਗੋਦ ਵਿੱਚ ਸਤਿਕਾਰਯੋਗ ਬ੍ਰਹਮ ਗਿਆਨੀ ਭਗਤੀ ਦੇ ਸਿਮਰਨ ਦੇ ਪੁੰਜ ਸ੍ਰੀ ਮਾਨ ਸੰਤ ਬਾਬਾ ਸਾਧੂ ਰਾਮ ਜੀ ਟਿੱਬੇ ਵਾਲੇ ਕਰਕੇ ਜੋ ਮਸ਼ਹੂਰ ਮਹਾਂਪੁਰਸ਼ ਨੇ, ਕਮਾਈ ਦੇ ਧਨੀ ਨੇ, ਮਹਾਂਪੁਰਸ਼ਾਂ ਦਾ ਸਾਧੂ ਰਾਮ ਵਾਲਾ ਜਿਹੜਾ ਨਾਮ ਹੈ, ਇਹ ਕਿਉਂ ਤੇ ਕਿਵੇਂ ਪਿਆ, ਕਿਵੇਂ ਭਗਤੀ ਵਾਲੇ ਪਾਸੇ ਤੁਰੇ ਤੇ ਕਿਵੇਂ ਉਹਨਾਂ ਨੇ ਬੰਦਗੀ ਆਰੰਭ ਕੀਤੀ ਤੇ ਕਿੱਥੇ ਉਹਨਾਂ ਨੇ ਤਪੱਸਿਆ ਕੀਤੀ। ਗੁਰਮੁਖ ਪਿਆਰਿਓ, ਰੱਬ ਦੇ ਪਿਆਰੇ ਜਨ, ਇਸ ਮਾਤ ਲੋਕ ਤੇ ਜੀਵਾਂ ਦਾ ਉਧਾਰ ਕਰਨ ਵਾਸਤੇ ਪਰਮਾਤਮਾ ਨਾਲੋਂ ਅਸੀਂ ਵਿਛੜੀਆਂ ਹੋਈਆਂ ਜਿਹੜੀਆਂ ਰੂਹਾਂ ਹਾਂ, ਪ੍ਰਮਾਤਮਾ ਦੇ ਨਾਲੋਂ ਵਿਛੜੀਆਂ ਹੋਈਆਂ, ਉਸ ਨੂੰ ਪਰਿਪੂਰਨ ਪ੍ਰਮਾਤਮਾ ਦੇ ਨਾਲ ਜੋੜਨ ਵਾਸਤੇ ਇਸ ਮਾਤ ਲੋਕ ਤੇ ਆਉਂਦੇ ਹਨ। ਸੋ ਸਾਡੇ ਬਹੁਤ ਸਤਿਕਾਰਯੋਗ ਮਹਾਂਪੁਰਸ਼ਾਂ ਨੇ ਬੜਾ ਉੱਦਮ ਉਪਰਾਲਾ ਹਰ ਸਾਲ ਦੀ ਤਰ੍ਹਾਂ ਆਪ ਸਰਬੱਤ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਮਹਾਨ ਬਾਣੀ ਦਾ ਸਤਸੰਗ ਦਾ ਕੁੰਭ ਚੱਲ ਰਿਹਾ ਹੈ। ਸ੍ਰੀ ਮਾਨ ਸੰਤ ਬਾਬਾ ਸਾਧੂ ਰਾਮ ਜੀ ਮਹਾਂਪੁਰਸ਼ਾਂ ਦਾ ਯਾਦ ਸਮਾਗਮ ਮਨਾ ਰਹੇ ਹਾਂ। ਉਹਨਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਆਪਾਂ ਇਕੱਤਰ ਹੋਏ ਹਾਂ। ਆਓ, ਜਿਤਨੇ ਸਮਾਂ ਆਪਣੇ ਕੋਲ ਹੈ, ਮਨ ਬਿਰਤੀਆਂ ਕਰਕੇ ਗੁਰੂ ਦੇ ਸ਼ਬਦ ਦਾ ਤੇ ਉਹਨਾਂ ਮਹਾਂਪੁਰਸ਼ਾਂ ਦਾ ਧਿਆਨ ਧਰੀਏ, ਜਿਨ੍ਹਾਂ ਦੀ ਕਮਾਈ ਦਾ ਸਦਕਾ ਆਪਾਂ ਅੱਜ ਵੀ ਜੋ ਝੋਲੀਆਂ ਅੱਡਦੇ ਹਾਂ, ਮਹਾਂਪੁਰਸ਼ ਪੂਰੀਆਂ ਕਰਦੇ ਨੇ। ਬੋਲੋ ਸਤਨਾਮ ਸ੍ਰੀ
ਵਾਹਿਗੁਰੂ।
ਉਹਨਾਂ ਮਹਾਂਪੁਰਸ਼ਾਂ ਦੀ ਕਮਾਈ, ਨਾਮ ਦੀ ਕਮਾਈ, ਨਾਮ ਤੋਂ ਬਿਨਾਂ ਗੁਰਮੁਖ ਪਿਆਰਿਓ ਸਾਡੀਆਂ ਝੋਲੀਆਂ ਨਹੀਂ ਭਰੀਆਂ ਜਾਂਦੀਆਂ। ਸੋ ਆਓ ਪਹਿਲਾਂ ਸਤਿਗੁਰੂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਆਖੋ, Waheguru ji ਕਾ ਖਾਲਸਾ, Waheguru ji ਕੀ
ਫਤਿਹ।
ਸੰਤ ਮਹਾਂਪੁਰਸ਼ਾਂ ਜਿਸ ਵੇਲੇ ਛੋਟੀ ਜਿਹੀ ਅਵਸਥਾ 'ਚ ਸੀ, ਤਕਰੀਬਨ 11-12 ਸਾਲ ਦੀ ਉਮਰ ਸੀ ਮਹਾਂਪੁਰਸ਼ਾਂ ਦੀ। ਸ੍ਰੀ ਮਾਨ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਦਾ ਕੀਰਤਨ ਦੀਵਾਨ, ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੋ ਕਿ 20ਵੀਂ ਸਦੀ ਦੇ ਅਵਤਾਰ ਗਿਣੇ ਗਏ ਆ। ਗੁਰਮੁਖ ਪਿਆਰਿਓ, ਮਹਾਂਪੁਰਸ਼ਾਂ ਦੇ ਤਾਰੇ ਹੋਏ ਜੀਵ ਗਿਣਤੀ ਤੋਂ ਪਰੇ ਹੁੰਦੇ ਹਨ। ਕਹਿੰਦੇ ਅਸਮਾਨ ਦੇ ਤਾਰੇ ਗਿਣੇ ਜਾ ਸਕਦੇ ਨੇ, ਪਰ ਰੱਬ ਦੇ ਪਿਆਰੇ ਕਿਹਨੂੰ ਕਿਹਨੂੰ ਕੀ ਉਪਦੇਸ਼, ਕੀ ਦਾਤਾਂ ਦਿੰਦੇ ਨੇ, ਉਹ ਆਪਾਂ ਵੀ ਗਿਣਤੀ ਨਹੀਂ ਕਰ ਸਕਦੇ। ਬੋਲੋ ਸਤਨਾਮ
ਸ੍ਰੀ ਵਾਹਿਗੁਰੂ।
ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਦਾ ਕੀਰਤਨ ਦੀਵਾਨ ਚੱਲ ਰਿਹਾ ਸੀ ਤੇ ਗੁਰਮੁਖ ਪਿਆਰਿਓ, ਦੀਵਾਨ ਦੇ ਵਿੱਚ ਜਿਸ ਜਗ੍ਹਾ ਤੇ ਮਹਾਂਪੁਰਸ਼ ਬੈਠੇ ਕੀਰਤਨ ਕਰ ਰਹੇ ਸੀ, ਤੇ ਗੁਰਮੁਖ ਪਿਆਰਿਓ, ਛਾਇਆਮਾਨ ਦੇ ਵਿੱਚ ਦੀ ਧੁੱਪ ਚਿਹਰੇ ਤੇ ਪੈ ਰਹੀ ਸੀ, ਕਹਿੰਦੇ ਮਹਾਂਪੁਰਸ਼ਾਂ ਦੇ।
ਤੇ ਗੁਰਮੁਖ ਪਿਆਰਿਓ, ਜਦੋਂ ਧੁੱਪ ਚਿਹਰੇ ਤੇ ਪੈਂਦੀ ਏ ਤਾਂ ਆਟੋਮੈਟਿਕ ਜਿਹੜਾ ਧਿਆਨ ਹੈ ਉਹ ਅਪਸੈਟ ਹੋ ਜਾਂਦਾ ਹੈ। ਕਹਿੰਦੇ ਉਸ ਵੇਲੇ ਮਹਾਂਪੁਰਸ਼ਾਂ ਦੀ, ਸੰਤ ਬਾਬਾ ਸਾਧੂ ਰਾਮ ਜੀ ਦੀ ਉਮਰ ਤਕਰੀਬਨ 11-12 ਸਾਲ ਦੀ ਸੀ। ਕਿਉਂਕਿ ਜਿਹੜੀਆਂ ਐਸੀਆਂ ਰੂਹਾਂ ਹੁੰਦੀਆਂ ਨੇ ਉਹ ਧੁਰ ਦਰਗਾਹ ਤੋਂ ਆਉਂਦੀਆਂ ਨੇ, ਉਹ ਕੋਈ ਇੱਥੇ ਨਹੀਂ ਬਣਦੀਆਂ। ਜੇ ਕਹਿ ਲਈਏ ਕਿ ਇੱਥੇ ਹੀ ਬੰਦਗੀ ਕਰਕੇ ਨਹੀਂ, ਗੁਰਮੁਖ ਪਿਆਰਿਓ, ਰੱਬ ਦੇ ਪਿਆਰੇ ਦਰਗਾਹ ਦੇ ਵਿੱਚੋਂ ਆਉਂਦੇ ਨੇ, ਇੱਥੇ ਨਹੀਂ। ਇੱਥੇ ਆ ਕੇ ਭਗਤੀ ਕਰਦੇ ਨੇ ਤੇ ਸਾਡੇ ਵਰਗੇ ਟੁੱਟਿਆਂ ਨੂੰ ਗੁਰੂ ਦੀ ਬਾਣੀ ਨਾਲ, ਗੁਰੂ ਦੇ ਨਾਮ ਨਾਲ, ਪਰਮੇਸ਼ਰ ਨਾਲ, ਪ੍ਰਮਾਤਮਾ ਨਾਲ ਜੋੜਦੇ ਆ। ਉਹਨਾਂ ਦਾ ਮਕਸਦ ਇੱਕੋ ਹੀ ਹੁੰਦਾ ਹੈ, ਸਾਡੀਆਂ ਅਸੀਂ ਜਿਹੜੇ ਜੀਵ ਹਾਂ, ਜਿਸ ਨੂੰ ਸਤਿਗੁਰੂ ਤੀਸਰੇ ਪਾਤਸ਼ਾਹ ਕਹਿੰਦੇ, ਜਦੋਂ ਜਨਮ ਹੋ ਗਿਆ ਨਾ ਸਾਡਾ, ਤੇ ਜਨਮ ਤੋਂ ਬਾਅਦ ਜਿਹੜੀ ਸਾਡੀ ਸੁਰਤੀ ਬਿਰਤੀ ਹੈ ਨਾ, ਉਹ ਖਿੰਡ ਜਾਂਦੀ ਹੈ, ਮਾਇਆ ਵਿੱਚ ਖਿੰਡ ਜਾਂਦੀ ਹੈ, ਮੋਹ ਮੁਹੱਬਤ ਵਿੱਚ ਖਿੰਡ ਜਾਂਦੀ ਹੈ ਤੇ ਲਾਲਚਾਂ ਵਿੱਚ ਖਿੰਡ ਜਾਂਦੀ ਹੈ ਤੇ ਗੁਰਮੁਖ ਪਿਆਰਿਓ ਜੀਭ ਦੇ ਰਸ ਵਿੱਚ ਖਿੰਡ ਜਾਂਦੀ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਲਿਵ ਛੁੱਟ ਗਈ ਪ੍ਰਮਾਤਮਾ ਨਾਲੋਂ। ਜਦ ਤੱਕ ਮਾਤਾ ਦੇ ਉਦਰ ਵਿੱਚ ਸੀ ਲਿਵ ਜੁੜੀ ਹੋਈ ਸੀ ਪ੍ਰਮਾਤਮਾ ਨਾਲ, ਪਰ ਜਦੋਂ ਲਿਵ ਜਨਮ ਹੋ ਗਿਆ, ਲਿਵ ਟੁੱਟ ਗਈ ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਬਸ ਤ੍ਰਿਸ਼ਨਾ ਵਿੱਚ ਪੈ ਜਾਂਦਾ। ਫਿਰ ਪਹਿਲੀ 'ਚ ਰੋ ਕੇ ਦਿਖਾਉਂਦਾ ਵੀ ਮੈਨੂੰ ਖਾਣ ਨੂੰ ਦਿਓ, ਭੁੱਖ ਲੱਗੀ ਹੈ। ਬੋਲੋ ਸਤਨਾਮ। ਤੇ ਜਦੋਂ ਰੋ ਕੇ ਭੁੱਖ ਬੱਚਾ ਮੰਗਦਾ ਹੈ ਨਾ, ਤੁਹਾਨੂੰ ਪਤਾ ਫਿਰ ਬਸ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ, ਭੁੱਖ ਹੀ ਨਹੀਂ ਮਿਟਦੀ। ਬੋਲੋ ਸਤਨਾਮ ਸ੍ਰੀ। ਸਾਰੀ ਜ਼ਿੰਦਗੀ ਭੁੱਖ ਦੇ ਮਗਰ ਹੀ ਭੱਜਿਆ ਰਹਿੰਦਾ ਤੇ ਭੁੱਖ ਦੂਰ ਨਹੀਂ ਹੁੰਦੀ ਜੀਵ ਦੀ। ਅਸੀਂ ਜਿੰਨੇ ਬੈਠੇ ਆ, ਸਾਡੀ ਭੁੱਖ ਮਰ ਗਈ? ਨਹੀਂ। ਸਤਿਗੁਰੂ ਪਾਤਸ਼ਾਹ ਕਹਿੰਦੇ ਭੁੱਖ ਤਾਂ ਮਰਦੀ ਹੋ ਨਹੀਂ, ਇਹ ਤਾਂ ਜੇ ਰੱਜ ਵੀ ਜਾਵੇ, ਸਤਿਗੁਰੂ ਪਾਤਸ਼ਾਹ ਕਹਿੰਦੇ ਹੋਰ ਚਾਹੁੰਦਾ ਹੈ, ਹੋਰ ਮੰਗਦਾ ਹੈ।
ਸਤਿਗੁਰੂ ਪਾਤਸ਼ਾਹ ਕਹਿੰਦੇ ਹੋਰ ਹੋਰ ਬਿਰਤੀ ਕਰਕੇ ਫਿਰ ਇਹ ਮੰਗਣਾ ਸ਼ੁਰੂ ਕਰ ਦਿੰਦਾ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ, ਬੰਦਿਆ, ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆਂ। ਸਤਿਗੁਰੂ ਪਾਤਸ਼ਾਹ ਕਹਿੰਦੇ ਭੁੱਖ ਨਹੀਂ ਮਿਟਦੀ। ਅਸੀਂ ਜਿਹੜੇ ਜੀਵ ਹਾਂ, ਇਹ ਸਿਰਫ ਭੁੱਖ ਕਰਕੇ ਆਉਂਦੇ ਹਾਂ। ਤੇ ਜਿਹੜੇ ਮਹਾਪੁਰਸ਼ ਨੇ, ਇਹ ਕਾਸ ਵਾਸਤੇ ਆਉਂਦੇ ਨੇ? ਅਸੀਂ ਤਾਂ ਪੈ ਗਏ ਭੁੱਖਾਂ ਦੇ ਵਿੱਚ, ਸਾਨੂੰ ਤਾਂ ਭੁੱਖਾਂ ਨੇ ਘੇਰ ਲਿਆ, ਸਾਡੀ ਤਾਂ ਭੁੱਖ ਨਹੀਂ ਮਿਟ ਰਹੀ, ਪਰ ਅਸੀਂ ਫਿਰ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ, ਭੁੱਖ ਦੇ ਪਿੱਛੇ ਭੱਜੇ ਰਹਿੰਦੇ ਹਾਂ। ਬੋਲੋ ਸਤਨਾਮ ਸ੍ਰੀ
ਵਾਹਿਗੁਰੂ।
ਜਿਹੜੇ ਐਸੇ ਮਹਾਪੁਰਸ਼ ਨੇ, ਸ੍ਰੀ ਮਾਨ ਸੰਤ ਬਾਬਾ ਸਾਧੂ ਰਾਮ ਜੀ ਵਰਗੇ ਹਠੀ ਜਪੀ ਤਪੀ ਬੰਦਗੀ ਵਾਲੇ, ਇਹ ਫਿਰ ਸਾਨੂੰ ਜਗਾਉਂਦੇ ਨੇ। ਇਹ ਕਹਿੰਦੇ ਨੇ ਕਿ ਹੇ ਭਾਈ, ਸਤਿਗੁਰਾਂ ਦੇ ਬਚਨ ਨੇ, ਜਾਗ ਲਿਓ ਰੇ ਮਨਾ ਜਾਗ ਲਿਓ, ਕਾਹਾਂ ਗਾਫਲ ਸੋਇਆ। ਇਹ ਜਗਾਉਂਦੇ ਆ ਰੱਬ ਦੇ ਪਿਆਰੇ। ਮਹਾਂਪੁਰਖ ਪੜ੍ਹਿਆ ਕਰਦੇ ਸੀ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ।
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ।
ਓ ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ। ਓ ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ।
ਰੱਬ ਨਾਲ ਜੋੜ ਦੇ, ਗੁਰਾਂ ਨਾਲ ਜੋੜ ਦੇ, ਰੱਬ ਨਾਲ ਜੋੜ ਦੇ, ਗੁਰਾਂ ਨਾਲ ਜੋੜ ਦੇ।
ਰੱਬ ਨਾਲ ਜੋੜ ਦੇ, ਗੁਰਾਂ ਨਾਲ ਜੋੜ ਦੇ।
ਵਾਹ ਵਾਹ।
ਰੱਬ ਨਾਲ ਜੋੜ ਦੇ, ਗੁਰਾਂ ਨਾਲ ਜੋੜ ਦੇ। ਰੱਬ ਜੋੜ ਦੇ, ਗੁਰਾਂ ਨਾਲ ਜੋੜ ਦੇ, ਰੱਬ ਨਾਲ ਜੋੜ ਦੇ ਜੀ, ਗੁਰਾਂ ਨਾਲ ਜੋੜ ਦੇ।
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ। ਟੁੱਟੀਆਂ
ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ। ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਆ ਗੁਰਬਾਣੀ ਦੇ ਵਿੱਚ, ਜੋੜਨ ਹਾਰੋ ਸੰਤ। ਕਹਿੰਦੇ ਜੋੜਨ ਵਾਲਾ ਸੰਤ ਹੈ ਸਾਨੂੰ। ਬੋਲੋ ਸਤਨਾਮ
ਸ੍ਰੀ ਵਾਹਿਗੁਰੂ।
ਗੁਰਮੁਖ ਪਿਆਰਿਓ, ਅਸੀਂ ਜਿਹੜੇ ਜੀਵ ਆ, ਸਾਨੂੰ ਭਟਕਦਿਆਂ ਨੂੰ ਰੱਬ ਦੇ ਪਿਆਰੇ ਗੁਰੂ ਨਾਲ, ਨਾਮ ਨਾਲ, ਬਾਣੀ ਨਾਲ ਜੋੜਨ ਵਾਸਤੇ ਇਸ ਮਾਤ ਲੋਕ ਤੇ ਆਉਂਦੇ ਆ। ਬੋਲੋ ਸਤਨਾਮ
ਸ੍ਰੀ ਵਾਹਿਗੁਰੂ।
ਸ੍ਰੀ ਮਾਨ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਦਾ ਦੀਵਾਨ ਲੱਗਿਆ ਹੋਇਆ ਹੈ, ਚਿਹਰੇ ਤੇ ਧੁੱਪ ਪੈ ਰਹੀ ਹੈ। ਸੰਤ ਬਾਬਾ ਸਾਧੂ ਰਾਮ ਜੀ, ਜਿਨ੍ਹਾਂ ਦਾ ਪਹਿਲਾ ਨਾਮ ਤਾਂ ਹੋਰ ਸੀ, ਤੇ ਗੁਰਮੁਖ ਪਿਆਰਿਓ, ਇਹਨਾਂ ਨੇ ਦੇਖਿਆ ਵੀ ਮਹਾਪੁਰਸ਼ਾਂ ਦੇ ਚਿਹਰੇ ਤੇ ਧੁੱਪ ਪੈ ਰਹੀ ਹੈ। ਕਹਿੰਦੇ ਆਪਣੀ ਦਸਤਾਰ ਲਾਹੀ, ਬਾਹਰ ਜਾ ਕੇ ਪੰਡਾਲ ਤੋਂ ਦੋ ਸੋਟੀਆਂ ਲਈਆਂ। ਇੰਤਜ਼ਾਮ ਦੇ ਨਾਲ ਜਿੱਥੋਂ ਲੜੀ ਖੁੱਲੀ ਸੀ ਨਾ ਟੈਂਟ ਦੀ, ਉੱਥੇ ਗੁਰਮੁਖ ਪਿਆਰਿਓ ਪੱਗ ਤਾਣ ਦਿੱਤੀ। ਤੇ ਜਦੋਂ ਧੁੱਪ ਪੈਣੋਂ ਹਟ ਗਈ, ਮਹਾਂਪੁਰਸ਼ਾਂ ਨੇ ਦੀਵਾਨ ਲਾਇਆ ਤੇ ਸ੍ਰੀ ਮਾਨ ਸੰਤ ਬਾਬਾ ਸਾਧੂ ਰਾਮ ਜੀ ਦਾ ਜਿਹੜਾ ਸਿਰ ਸੀ ਉਹ ਨੰਗਾ ਹੋ ਗਿਆ। ਤੇ ਇਸ ਕਰਕੇ ਦਰਬਾਰ 'ਚ ਨਾ ਜਾ ਸਕੇ, ਬਾਹਰ ਹੀ ਬੈਠ ਕੇ ਸਮਾਧੀ ਲਾ ਕੇ ਕੀਰਤਨ ਸੁਣਿਆ ਕਹਿੰਦੇ ਮਹਾਂਪੁਰਸ਼ਾਂ ਨੇ। ਹੁਣ ਛੋਟੀ ਜਿਹੀ ਅਵਸਥਾ, ਕਹਿੰਦੇ ਸ੍ਰੀ ਮਾਨ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਨੇ ਦੀਵਾਨ ਤੋਂ ਬਾਅਦ, ਸਮਾਪਤੀ ਤੋਂ ਬਾਅਦ ਜਿੱਥੇ ਸ੍ਰੀ ਮਾਨ ਸਾਧੂ ਰਾਮ ਜੀ ਬੈਠੇ ਸੀ ਮਹਾਂਪੁਰਸ਼, ਕਹਿੰਦੇ ਕੋਲ ਚਲੇ ਗਏ, ਜਾ ਕੇ ਬੁੱਕਲ 'ਚ ਲੈ ਲਿਆ, ਬੜਾ ਪਿਆਰ ਕੀਤਾ। ਕਹਿੰਦੇ ਸ੍ਰੀ ਮਾਨ ਸੰਤ ਬਾਬਾ ਅਤਰ ਸਿੰਘ ਜੀ ਕਹਿੰਦੇ ਬਾਲਕਿਆ ਭਗਤੀ ਕਰ, ਬੰਦਗੀ ਕਰ, ਪਰਮੇਸ਼ਰ ਦਾ ਸਿਮਰਨ ਕਰ। ਕਹਿੰਦਾ ਮਹਾਰਾਜ ਕੀ ਪਤਾ ਕਿੱਧਰ ਨੂੰ ਚਲੇ ਜਾਈਏ, ਕਿੱਧਰ ਨੂੰ ਲੈ ਜਾਵੇ। ਕਹਿੰਦੇ ਤੂੰ ਕਿਤੇ ਵੀ ਚਲਿਆ ਜਾ, ਅਸੀਂ ਉੱਥੇ ਹੀ ਭਾਲ ਲਵਾਂਗੇ। ਬੋਲੋ ਸਤਨਾਮ ਸ੍ਰੀ
ਵਾਹਿਗੁਰੂ।
ਤੇ ਗੁਰਮੁਖ ਪਿਆਰਿਓ, ਕਹਿੰਦੇ 12 ਤੇ 13 ਸਾਲ ਦੀ ਆਯੂ ਦੇ ਵਿੱਚ ਮਹਾਪੁਰਸ਼ ਕੋਟੇ ਚਲੇ ਗਏ ਕਸ਼ਮੀਰ 'ਚ। ਉੱਥੇ ਫਿਰ ਗੁਫਾ 'ਚ ਸ੍ਰੀ ਮਾਨ ਸਾਧੂ ਰਾਮ ਜੀ ਨੇ ਬਹੁਤ ਤਪੱਸਿਆ ਕੀਤੀ ਹੈ। ਇਤਿਹਾਸ ਦੱਸਦਾ ਹੈ ਕਿ 13 ਸਾਲ ਤਪੱਸਿਆ ਕਰੀ, ਬੰਦਗੀ ਕਰੀ। 13 ਸਾਲ ਬਾਅਦ ਗੁਰਮੁਖ ਪਿਆਰਿਓ, ਜਿਸ ਗੁਫਾ 'ਚ ਮਹਾਂਪੁਰਸ਼ ਬੈਠੇ ਬੰਦਗੀ ਕਰ ਰਹੇ ਸੀ ਨਾ, ਕਹਿੰਦੇ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਜਾ ਖੜੋਤੇ। ਜਦੋਂ ਉਹਨਾਂ ਦੇ ਕੋਲ ਗਏ ਨਾ, ਕਿਉਂਕਿ ਮਹਾਂਪੁਰਸ਼ਾਂ ਨੇ ਬਚਨ ਕਰ ਦਿੱਤਾ ਸੀ, ਕਹਿੰਦੇ ਪਤਾ ਨਹੀਂ ਜੀ ਕਿੱਧਰ ਚਲੇ ਜਾਈਏ, ਕਿੱਧਰ ਚਲਾ ਜਾਵੇ, ਕਰਮ ਕਿੱਧਰ ਲੈ ਜਾਣ। ਕਹਿੰਦੇ ਕਿਤੇ ਵੀ ਚਲਿਆ ਜਾਈਂ, ਅਸੀਂ ਉੱਥੇ ਹੀ ਭਾਲ ਲਵਾਂਗੇ, ਅਸੀਂ ਉੱਥੇ ਹੀ ਤੈਨੂੰ ਲੱਭ ਲਵਾਂਗੇ। ਕਹਿੰਦੇ ਜਦੋਂ ਉੱਥੇ ਭਗਤੀ ਕਰੀ ਨਾ 13 ਸਾਲ ਗੁਫਾ ਦੇ ਵਿੱਚ ਬੈਠ ਕੇ ਸ੍ਰੀ ਮਾਨ ਸੰਤ ਬਾਬਾ ਸਾਧੂ ਰਾਮ ਜੀ ਮਹਾਂਪੁਰਸ਼ਾਂ ਨੇ, ਛੋਟੀ ਅਵਸਥਾ ਤੋਂ ਲੈ ਕੇ 13 ਸਾਲ ਭਗਤੀ। ਐਵੇਂ ਨਹੀਂ ਸਾਧੂ ਬਣਿਆ ਜਾਂਦਾ, ਬੰਦਗੀ ਚਾਹੀਦੀ ਹੈ। ਹੁਣ ਸਾਡੇ ਵਰਗਾ ਚੋਲਾ ਤਾਂ ਠੋਕ ਲੈਂਦਾ, ਬੰਦਗੀ ਹੁੰਦੀ ਨਹੀਂ। ਤੇ ਮੇਰੇ ਵਰਗਾ ਬੰਦਗੀ ਕਰਨ ਦੇ ਵੇ ਟਾਈਮ ਪ੍ਰਸ਼ਾਦੇ ਛਕ ਕੇ ਸੌਣ ਸੰਖ ਵਜਾਉਂਦਾ, ਤੇ ਕਿਰਪਾ ਕਿੱਥੇ ਹੋਵੇਗੀ? ਕਮਾਈ ਤੋਂ ਬਿਨਾ, ਨਾਮ ਬਿਨਾ ਸਭ ਕੂੜ ਗਾਲੀ ਹੋਛੀ। ਸਤਿਗੁਰੂ ਪਾਤਸ਼ਾਹ ਕਹਿੰਦੇ ਨਾਮ ਤੋਂ ਬਿਨਾ, ਸਿਮਰਨ ਤੋਂ ਬਿਨਾ ਤਾਂ ਫੋਕਟ ਕਰਮ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਜਦੋਂ ਮਹਾਪੁਰਸ਼ਾਂ ਨੇ ਜਾ ਕੇ ਕਹਿੰਦੇ ਭਾਈ ਉੱਠ, ਅਸੀਂ ਆ ਗਏ। ਕਹਿੰਦੇ ਜਦੋਂ ਨੇਤਰ ਖੋਲ੍ਹੇ ਨਾ ਸ੍ਰੀ ਮਾਨ ਸੰਤ ਬਾਬਾ ਸਾਧੂ ਰਾਮ ਜੀ ਨੇ, ਕਹਿੰਦੇ ਮਹਾਰਾਜ ਕਮਾਲ ਹੋ ਗਈ, ਇੱਥੇ ਭਾਲ ਲਿਆ। ਕਹਿੰਦੇ ਸਾਨੂੰ ਪਤਾ ਸੀ। ਤੇ ਗੁਰਮੁਖ ਪਿਆਰਿਓ, ਉੱਥੋਂ ਫਿਰ ਮਹਾਂਪੁਰਖਾਂ ਦਾ ਨਾਮ, ਕਹਿੰਦੇ ਤੇਰੀ ਬਿਰਤੀ ਸਾਧੂ ਵਾਲੀ ਹੈ, ਤੇਰਾ ਨਾਮ ਸਾਧੂ ਰਾਮ ਹੈ। ਇਹ ਸ੍ਰੀ ਮਾਨ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਨੇ ਕੋਟੇ ਦੇ ਵਿੱਚ ਨਾਂ ਰੱਖਿਆ ਸੀ, ਗੁਫਾ ਦੇ ਵਿੱਚ। ਕੋਟਾ ਸ਼ਹਿਰ ਹੈ, ਉੱਥੇ ਗੁਫਾ ਸੀ, ਉੱਥੇ ਮਹਾਂਪੁਰਸ਼ਾਂ ਦਾ ਨਾਂ ਇਹ ਰੱਖਿਆ ਗਿਆ ਸਾਧੂ ਰਾਮ। ਤੇ ਗੁਰਮੁਖ ਪਿਆਰਿਓ, ਮਹਾਂਪੁਰਸ਼ ਕਹਿੰਦੇ ਆ ਜਾ ਹੁਣ ਪੰਜਾਬ ਚੱਲਦੇ ਆਂ। ਕਸ਼ਮੀਰ ਤੋਂ ਪੰਜਾਬ ਲੈ ਕੇ ਆਏ। ਕਹਿੰਦੇ ਜਾ, ਜਿਹੜਾ ਬਚਨ ਕਰੇਗਾ ਉਹ ਪੂਰਾ ਹੋਵੇਗਾ। ਜਿਵੇਂ ਵੀ ਤੂੰ ਬਚਨ ਕਰੇਗਾ ਤੇਰਾ ਅਟੱਲ ਹੋਵੇਗਾ। ਤੇ ਕੀਰਤਨ ਕਰਿਆ ਕਰ ਤੇ ਨਾਲ ਭਗਤੀ, ਸੰਗਤਾਂ ਨੂੰ ਗੁਰੂ ਦੇ ਨਾਲ, ਨਾਮ ਦੇ ਨਾਲ ਜੋੜਨਾ ਕਰ। ਬੋਲੋ ਸਤਨਾਮ।
ਇਉਂ ਫਿਰ ਮਹਾਂਪੁਰਸ਼ਾਂ ਨੇ ਜਗ੍ਹਾ ਜਗ੍ਹਾ ਤੇ ਜਾ ਕੇ ਗੁਰਮੁਖ ਪਿਆਰਿਓ ਨਾਮ ਦਾ ਛਿੱਟਾ, ਕੀਰਤਨ ਦਾ ਛਿੱਟਾ, ਬਾਣੀ ਦਾ ਛਿੱਟਾ ਦੇਣਾ ਕੀਤਾ। ਜਗ੍ਹਾ ਜਗ੍ਹਾ ਤੇ ਜਾ ਕੇ। ਬਹਾਦਰਗੜ੍ਹ ਪਿੰਡ ਹੈ ਮਸਤੂਆਣਾ ਸਾਹਿਬ ਕੋਲ, ਇੱਥੇ ਮਹਾਂਪੁਰਸ਼ ਸੰਤ ਸ੍ਰੀ ਮਾਨ ਸਾਧੂ ਰਾਮ ਜੀ ਟਿੱਬੇ ਵਾਲੇ ਮਹਾਂਪੁਰਸ਼ ਇਹ ਕਿਸੇ ਦੇ ਕੱਚੇ ਕੋਠੇ ਤੇ ਸੀ ਉੱਪਰ। ਕਹਿੰਦੇ ਇੱਕ ਸਰਦਾਰਨੀ ਨੂੰ ਪਤਾ ਲੱਗਿਆ, ਉਹਦੇ ਔਲਾਦ ਨਹੀਂ ਸੀ। ਸੋ ਸਮਾਂ ਤਾਂ ਨਹੀਂ, ਕਿਉਂਕਿ ਜੇ ਸਰੋਪਾ ਪੈ ਜੇ ਸਮਝੋ ਸਮਾਪਤੀ ਹੁੰਦੀ ਹੈ, ਮਾਫ ਕਰਨਾ, ਇਹ ਇਸ਼ਾਰਾ ਹੁੰਦਾ ਹੈ ਮਹਾਂਪੁਰਸ਼ਾਂ ਵੱਲੋਂ। ਤੇ ਗੁਰਮੁਖ ਪਿਆਰਿਓ, ਕਹਿੰਦੇ ਸ੍ਰੀ ਮਾਨ ਸਾਧੂ ਰਾਮ ਜੀ ਕੱਚੇ ਕੋਠੇ ਉੱਪਰ ਸੀ। ਹੁਣ ਅੰਤਰਜਾਮੀ ਸਭ ਬਿਧ ਜਾਣੈ, ਰੱਬ ਦੇ ਪਿਆਰੇ ਅੰਤਰਜਾਮੀ ਹੁੰਦੇ ਆ। ਗੁਰਮੁਖ ਪਿਆਰਿਓ, ਕਿਉਂਕਿ ਪ੍ਰਭ ਜੀ ਵਸੈ ਸਾਧ ਕੀ ਰਸਨਾ, ਪ੍ਰਭੂ ਪਰਮੇਸ਼ਰ ਰਸਨਾ ਤੇ ਵਸਦਾ ਸਾਧੂ ਦੀ ਤੇ। ਤੇ ਗੁਰਮੁਖ ਪਿਆਰਿਓ, ਜਦੋਂ ਮਹਾਂਪੁਰਸ਼ ਕੱਚੇ ਕੋਠੇ 'ਚ ਸੀ, ਕਿਸੇ ਨੇ ਦੱਸਿਆ ਵੀ ਪੂਰਨ ਸਾਧੂ ਨੇ ਟਿੱਬੇ ਵਾਲੇ ਮਹਾਂਪੁਰਸ਼। ਤੇ ਉਹ ਸਰਦਾਰਨੀ ਨੇ ਕਿਹਾ ਕਿ ਮੇਰੇ ਤਾਂ ਔਲਾਦ ਨਹੀਂ ਹੈ, ਚਲੋ ਮੈਂ ਬੇਨਤੀ ਕਰਦੀ ਹਾਂ। ਤੇ ਕਹਿੰਦੇ 100-150 ਕਿੱਲੇ ਦੀ ਮਾਲਕਣ, ਜਦੋਂ ਕਹਿੰਦੇ ਮਹਾਂਪੁਰਸ਼ਾਂ ਅੰਤਰਜਾਮੀ ਹੁੰਦੇ ਨੇ ਸਾਧੂ, ਪਹਿਲੀ ਉਤਰੇ ਆਏ ਕੋਠੇ ਤੋਂ ਸ੍ਰੀਮਾਨ ਸਾਧੂ ਰਾਮ ਜੀ ਨੀਚੇ ਆ ਗਏ। ਆ ਕੇ ਸਰਦਾਰਨੀ ਨੇ ਚਰਨਾਂ ਤੇ ਹੱਥ ਲਾ ਦਿੱਤੇ, ਨਮਸਕਾਰ ਕਰ ਦਿੱਤੀ ਕਹਿ ਲਈਏ। ਮੁੜ ਕੇ ਮਨ ਵਿੱਚ ਸੋਚਿਆ ਵੀ ਇਹ ਤਾਂ ਗਲਤ ਹੋ ਗਿਆ, ਇਹ ਤਾਂ ਹੱਥ ਮੈਨੂੰ ਧੋਣੇ ਚਾਹੀਦੇ ਆ। ਜਾ ਕੇ ਹੱਥ ਧੋ ਲਏ ਨਲਕੇ ਤੋਂ। ਜਦੋਂ ਕਹਿੰਦੇ ਹੱਥ ਧੋਏ, ਮਹਾਂਪੁਰਸ਼ਾਂ ਨੂੰ ਸੇਵਾਦਾਰਾਂ ਨੇ ਦੱਸਿਆ, ਮਹਾਂਪੁਰਸ਼ੋ, ਉਹ ਮਾਤਾ ਨੇ ਪਹਿਲਾਂ ਤਾਂ ਤੁਹਾਡੇ ਚਰਨਾਂ ਨੂੰ ਹੱਥ ਲਾ ਦਿੱਤੇ ਤੇ ਮੁੜ ਕੇ ਧੋ ਲਏ। ਮਹਾਂਪੁਰਸ਼ ਹੱਸ ਕੇ ਕਹਿੰਦੇ, ਭਾਈ ਉਹ ਆਈ ਤਾਂ ਪੁੱਤਰ ਲੈਣ ਸੀ, ਪਰ ਉਹ ਤਾਂ ਸਾਰੇ ਪਾਸੋਂ ਹੀ ਖਾਲੀ ਰਵੇਗੀ। ਬੋਲੋ ਸਤਨਾਮ।
ਵਾਹਿਗੁਰੂ।
ਕਹਿੰਦੇ ਸਾਰੇ ਪਾਸੋਂ ਖਾਲੀ ਰਵੇਗੀ। ਕਹਿੰਦੇ 150 ਕਿੱਲਾ ਸੀ ਤੇ ਅੱਜ ਦੇ ਸਮੇਂ 'ਚ 5 ਕਿੱਲੇ ਨੇ ਉਸ ਘਰਾਣੇ ਕੋਲ। 5 ਕਿੱਲੇ ਜ਼ਮੀਨ 150 ਕਿੱਲੇ ਦੇ ਵਿੱਚੋਂ, ਤੇ ਗਾਹਾਂ ਨਾਉ ਨਿਸ਼ਾਨ ਵੀ ਨਹੀਂ ਰਿਹਾ। ਤੇ ਗੁਰਮੁਖ ਪਿਆਰਿਓ, ਆਓ ਫਿਰ ਸਮਾਪਤੀ ਕਰੀਏ, ਅਖੀਰਲੀ ਲਾਈਨ ਬੋਲੋ। ਰੱਬ ਦੇ ਪਿਆਰਿਆਂ ਦੇ ਬੋਲ ਬਿਰਥੇ ਨਹੀਂ ਜਾਂਦੇ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਮੇਰੇ ਵਰਗਾ ਝੂਠ ਬੋਲ ਸਕਦਾ? ਸਤਿਗੁਰਾਂ ਦੇ ਬਚਨ ਨੇ। ਬਿਰਥੇ ਨਾ ਜਾਂਦੇ ਜੀ ਸੰਤਾਂ ਦੇ ਬੋਲ ਬੋਲੇ, ਬਿਰਥੇ ਨਾ ਜਾਂਦੇ ਜੀ ਸਾਧੂਆਂ ਦੇ ਬੋਲ ਬੋਲੇ ਬਿਰਥੇ
ਨਾ ਜਾਂਦੇ ਜੀ, ਸਾਧੂਆਂ ਦੇ ਬੋਲ ਬੋਲੇ ਬਿਰਥੇ ਨਾ ਜਾਂਦੇ ਜੀ, ਸਾਧੂਆਂ ਦੇ ਬੋਲ ਬੋਲੇ।
ਬਿਰਥੇ ਨਾ ਜਾਂਦੇ ਜੀ, ਸੰਤਾਂ ਦੇ ਬੋਲ ਬੋਲੇ ਬਿਰਥੇ ਨਾ ਜਾਂਦੇ ਜੀ, ਸੰਤਾਂ ਦੇ ਬੋਲ ਬੋਲੇ।
ਬਿਰਥੇ ਨਾ ਜਾਂਦੇ ਜੀ, ਸਾਧੂਆਂ ਦੇ ਬੋਲ ਬੋਲੇ ਬਿਰਥੇ ਨਾ ਜਾਂਦੇ ਜੀ, ਸਾਧੂਆਂ ਦੇ ਬੋਲ ਬੋਲੇ ਬਿਰਥੇ
ਨਾ ਜਾਂਦੇ ਜੀ, ਸਾਧੂਆਂ ਦੇ ਬੋਲ ਬੋਲੇ ਬਿਰਥੇ ਨਾ ਜਾਂਦੇ ਜੀ, ਸਾਧੂਆਂ ਦੇ ਬੋਲ ਬੋਲੇ।
ਬਿਰਥੇ ਨਾ ਜਾਂਦੇ ਜੀ, ਸਾਧੂਆਂ ਦੇ ਬੋਲ ਬੋਲੇ ਬਿਰਥੇ ਨਾ ਜਾਂਦੇ ਜੀ, ਸਾਧੂਆਂ ਦੇ ਬੋਲ ਬੋਲੇ।
ਸਾਧੂਆਂ ਦੇ ਬੋਲ ਬੋਲੇ, ਸਾਧੂਆਂ ਦੇ ਬੋਲ ਬੋਲੇ, ਸੰਤਾਂ ਦੇ ਬੋਲ ਬੋਲੇ, ਸਾਧੂਆਂ ਦੇ ਬੋਲ ਬੋਲੇ।
ਸਾਧੂਆਂ ਦੇ
ਬੋਲ ਬੋਲੇ, ਸੰਤਾਂ ਦੇ ਬੋਲ ਬੋਲੇ,
ਸਾਧੂਆਂ ਦੇ
ਬੋਲ ਬੋਲੇ, ਸੰਤਾਂ ਦੇ ਬੋਲ ਬੋਲੇ।
ਸਾਧੂਆਂ ਦੇ ਬੋਲ ਬੋਲੇ, ਸੰਤਾਂ ਦੇ ਬੋਲ ਬੋਲੇ, ਸੰਤਾਂ ਦੇ ਬੋਲ ਬੋਲੇ, ਸਾਧੂਆਂ ਦੇ ਬੋਲ ਬੋਲੇ।
ਬਿਰਥੇ ਨਾ ਜਾਂਦੇ ਜੀ, ਸਾਧੂਆਂ ਦੇ ਬੋਲ ਬੋਲੇ ਬਿਰਥੇ ਨਾ ਜਾਂਦੇ ਜੀ, ਸਾਧੂਆਂ ਦੇ ਬੋਲ ਬੋਲੇ।
ਨਾ ਜਾਂਦੇ ਜੀ, ਸਾਧੂਆਂ ਦੇ ਬੋਲ ਬੋਲੇ ਬਿਰਥੇ ਨਾ ਜਾਂਦੇ ਜੀ, ਸਾਧੂਆਂ ਦੇ ਬੋਲ ਬੋਲੇ।
ਬਿਰਥੇ ਨਾ ਜਾਂਦੇ ਜੀ, ਸਾਧੂਆਂ ਦੇ ਬੋਲ ਬੋਲੇ ਬਿਰਥੇ ਨਾ ਜਾਂਦੇ ਜੀ, ਸਾਧੂਆਂ ਦੇ ਬੋਲ ਬੋਲੇ।
ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ, ਉਹਨਾਂ ਦੇ ਬੋਲ ਨੇ ਗੁਰਮੁਖ ਪਿਆਰਿਓ ਵਿਅਰਥੇ ਨਹੀਂ ਜਾਇਆ ਕਰਦੇ। ਤੇ ਗੁਰਮੁਖ ਪਿਆਰਿਓ ਦੇ ਬੋਲ ਅਟਲ ਹੁੰਦੇ ਨੇ ਤੇ ਵਿੱਚ ਦੀ ਲੰਘ ਜਾਂਦੇ ਨੇ। ਬੋਲੋ ਸਤਨਾਮ। ਇਸ ਕਰਕੇ ਬੇਅੰਤ ਸੰਗਤਾਂ ਨੂੰ ਮਹਾਪੁਰਸ਼ਾਂ ਨੇ ਤਾਰਨਾ ਕੀਤਾ ਤੇ ਗੁਰੂ ਦਾ ਜਸ ਗੁਰਬਾਣੀ ਨਾਲ ਜੋੜਿਆ ਤੇ ਉਹਨਾਂ ਮਹਾਪੁਰਸ਼ਾਂ ਦੇ ਬਚਨ ਜਿੱਥੇ ਉਦੋਂ ਚੱਲਦੇ ਸੀ, ਜੇ ਕੋਈ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਅੱਜ ਵੀ ਯਾਦ ਕਰਦਾ, ਅੱਜ ਵੀ ਪੂਰੇ ਹੁੰਦੇ ਆ। ਬੋਲੋ ਸਤਨਾਮ ਸ੍ਰੀ।
ਸਾਧੂ ਕਿਤੇ ਨਹੀਂ ਜਾਂਦੇ, ਬੰਦਗੀ ਵਾਲੇ ਪਰਮੇਸ਼ਰ ਦੇ ਪਿਆਰੇ ਕਿਤੇ ਨਹੀਂ ਜਾਂਦੇ, ਕਿਉਂਕਿ ਸਤਿਗੁਰੂ ਪਾਤਸ਼ਾਹ ਦੇ ਬੋਲ ਨੇ, ਸਾਧੂ ਰਹਿਓ, ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਰੱਬ ਦੇ ਪਿਆਰੇ ਨਹੀਂ ਕਿਤੇ ਜਾਇਆ ਕਰਦੇ ਤੇ ਰੱਬ ਦੇ ਪਿਆਰਿਆਂ ਦੀ ਕੋਈ ਜਾਤ ਪਾਤ ਨਹੀਂ ਹੁੰਦੀ। ਬੋਲੋ ਸਤਨਾਮ ਸ੍ਰੀ। ਤੇ ਗੁਰਮੁਖ ਪਿਆਰਿਓ, ਨਾ ਜਾਤ ਹੈ ਨਾ ਪਾਤ ਹੈ, ਨਾ ਜਾਤ ਪਾਤ ਹੋਤ ਹੈ, ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ ਆ। ਸੋ ਇਸ ਕਰਕੇ ਆਓ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਮਹਾਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ, ਜਿਸ ਨਿਮਾਣੇ ਜਿਹੇ ਸੇਵਕ ਨੂੰ ਮਹਾਂਪੁਰਖਾਂ ਦੇ ਚਰਨਾਂ ਵਿੱਚ, ਗੁਰੂ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਬੋਲਦਿਆਂ ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ। ਸੰਗਤ।